ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann ਇੱਕ ਵਾਰੀ ਫੇਰ ਤੁਹਾਡੇ ਨਾਲ ਫੇਸਬੁੱਕ ਤੇ ਲਾਈਵ। ਦੋ ਤਿੰਨ ਗੱਲਾਂ ਕਰਨੀਆਂ ਨੇ, ਜ਼ਰੂਰੀ ਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦਾ, ਪੰਜਾਬ 'ਚ ਵਸਦੇ ਵਲੰਟੀਅਰਾਂ ਦਾ, ਵਰਕਰਾਂ ਦਾ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਹੁਣ ਵੀ ਦੇ ਰਹੇ ਨੇ, ਪੂਰੀ ਦੁਨੀਆ 'ਚ ਹੁਣ ਵੀ ਫੋਨ ਕਰ ਰਹੇ ਨੇ ਔਰ ਹੌਸਲਾ ਵਧਾ ਰਹੇ ਨੇ। ਤੇ ਇਸ ਗੱਲ ਲਈ ਫਿਰ ਫਿਰ ਬਹੁਤ ਬਹੁਤ ਧੰਨਵਾਦ। ਤੇ ਇੱਕ ਦੋ ਗੱਲਾਂ ਕਰਨੀਆਂ ਨੇ ਕਿ ਸਭ ਤੋਂ ਪਹਿਲਾਂ ਤਾਂ ਦੋ ਵਧਾਈਆਂ ਦੇਣੀਆਂ ਨੇ। ਪਹਿਲੀ ਵਧਾਈ ਇਸ ਗੱਲ ਦੀ ਕਿ ਇੰਡੀਆ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਚਾਰ ਸਾਲ ਪੁਰਾਣੀ ਪਾਰਟੀ, ਸਿਰਫ ਚਾਰ ਸਾਲ ਪੁਰਾਣੀ ਪਾਰਟੀ ਜਿਹੜੀ ਹੈ, ਉਹਨੇ ਮੇਨ ਆਪੋਜੀਸ਼ਨ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ। ਔਰ ਉੱਨੀ ਸੌ ਵੀਹ ਦਾ ਬਣਿਆ ਹੋਇਆ ਅਕਾਲੀ ਦਲ, ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਆ ਕਰ ਦਿਆਂਗੇ, ਉਹ ਕਰ ਦਿਆਂਗੇ, ਉਹਨਾਂ ਤੋਂ ਖਹਿੜਾ ਛੁੱਟ ਗਿਆ। ਦੂਜੀਆਂ ਵਧਾਈਆਂ ਇਸ ਗੱਲ ਦੀਆਂ। ਸੋ ਵੱਡੇ ਵੱਡੇ ਦਿੱਗਜ ਹਾਰ ਗਏ, ਤੋਤਾ ਸਿੰਘ ਹਾਰ ਗਿਆ, ਜਨਮੇਜਾ ਸਿੰਘ ਸੇਖੋਂ ਹਾਰ ਗਿਆ, ਮਲੂਕਾ ਹਾਰ ਗਿਆ, ਲੰਗਾਹ ਹਾਰ ਗਿਆ, ਵਿਰਸਾ ਸਿੰਘ ਵਲਟੋਹਾ ਜਿਹੜਾ ਸਾਨੂੰ ਗਾਲਾਂ ਕੱਢਦਾ ਸੀਗਾ ਟੀਵੀ ਤੇ ਬਹਿ ਕੇ, ਉਹ ਵੀ ਹਾਰ ਗਏ। ਸੋ ਇਹਨੂੰ ਆਪਾਂ ਪੋਜ਼ਿਟਿਵ ਲੈਣਾ ਤੇ ਜਿੰਨੇ ਵੀ ਜਿੱਤੇ ਨੇ ਸਾਰੇ ਨਵੇਂ ਘਰਾਂ ਦੇ ਮੁੰਡੇ ਨੇ। ਸਤਾਈ ਸਾਲ ਦੀ ਰੂਬੀ ਜਿੱਤ ਗਈ, ਬਲਜਿੰਦਰ ਕੌਰ ਜਿੱਤ ਗਈ, ਨਾਜਰ ਸਿੰਘ ਮਾਨਸ਼ਾਹੀ ਜਿੱਤ ਗਏ, ਸੋ ਹਰਪਾਲ ਸਿੰਘ ਚੀਮਾ ਜਿੱਤ ਗਏ, ਪਿਰਮਲ ਬੇਰੁਜ਼ਗਾਰਾਂ ਦਾ ਲਾਈਨਮੈਨ ਯੂਨੀਅਨ ਦਾ ਜਿਹੜਾ ਨੇਤਾ ਸੀ ਉਹ ਵੀ ਜਿੱਤ ਗਿਆ। ਸੋ ਥੋੜਾ ਜਿਹਾ ਲੋਕਾਂ ਨੇ ਸਾਨੂੰ ਕਿਹਾ ਕਿ ਤੁਸੀਂ ਇਸ ਵਾਰ ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖੋ, ਵਿਰੋਧੀ ਧਿਰ 'ਚ ਬੈਠੋ, ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖੋ, ਉਸ ਤੋਂ ਅਗਲੀ ਵਾਰ ਤੁਹਾਨੂੰ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਤੁਸੀਂ ਕੰਮ ਕੀਤਾ। ਸੋ ਅਸੀਂ ਵਿਰੋਧੀ ਧਿਰ ਦਾ ਜਿਹੜਾ ਰੋਲ ਹੈ ਉਹ ਤਨਦੇਹੀ ਨਾਲ ਨਿਭਾਵਾਂਗੇ। ਹਾਂ, ਉਮੀਦਾਂ ਕਈ ਵਾਰੀ ਜ਼ਿਆਦਾ ਰੱਖੀਆਂ ਜਾਂਦੀਆਂ ਨੇ, ਇੱਛਾਵਾਂ ਕਈ ਵਾਰੀ ਪੂਰੀਆਂ ਨਹੀਂ ਵੀ ਹੁੰਦੀਆਂ, ਪਰ ਉਮੀਦਾਂ ਰੱਖਣ 'ਚ ਕੋਈ ਹਰਜ਼ ਨਹੀਂ, ਉਮੀਦਾਂ ਦੀ ਦੁਨੀਆ ਕਾਇਮ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਇਹੀ ਕਹਿਣਾ ਚਾਹੁੰਦਾ ਕਿ ਪੋਜ਼ਿਟਿਵ ਰਹਿਣਾ ਔਰ ਇਸੇ ਤਰ੍ਹਾਂ ਲੱਗੇ ਰਹਾਂਗੇ ਤੇ ਕੋਸ਼ਿਸ਼ ਕਰਾਂਗੇ ਹੁਣ ਕਿ ਜੋ ਵਾਅਦੇ ਕੈਪਟਨ ਸਰਕਾਰ ਨੇ ਕੀਤੇ ਸੀ ਮੈਨੀਫੈਸਟੋ 'ਚ, ਉਹਨਾਂ ਵਾਅਦਿਆਂ ਤੇ ਅਸੀਂ ਨਿਗਾਹ ਰੱਖਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਪੂਰੇ ਕਰਨ ਉਹ, ਤਾਂ ਕਿ ਪੰਜਾਬ ਦਾ ਤੇ ਪੰਜਾਬੀਆਂ ਦਾ ਕੋਈ ਫਾਇਦਾ ਹੋ ਸਕੇ। ਸੋ ਇਸ ਵਕਤ ਬਹੁਤ ਭਾਰੀ ਗਿਣਤੀ ਦੇ ਵਿੱਚ ਤੁਸੀਂ ਲਾਈਵ ਦੇਖ ਰਹੇ ਹੋ, ਛੇ ਪੁਆਇੰਟ ਇੱਕ ਕੇ, ਔਰ ਤੁਹਾਡੇ ਕਮੈਂਟ ਆ ਰਹੇ ਨੇ, ਬਹੁਤ ਬਹੁਤ ਧੰਨਵਾਦ। ਜਲੰਧਰ ਚੱਲੇ ਅੱਜ, ਮੀਟਿੰਗ ਹੈ ਸਾਰੇ ਕੈਂਡੀਡੇਟਸ ਦੀ, ਸਾਰੇ ਜਿਹੜੇ ਸਾਡੇ ਜ਼ੋਨ ਦੇ ਇੰਚਾਰਜ ਸੀ, ਉਹਨਾਂ ਦੀ ਮੀਟਿੰਗ ਹੈ ਜਲੰਧਰ, ਤੇ ਉੱਥੇ ਮੀਟਿੰਗ ਦੇ ਵਿੱਚ ਕੋਈ ਕਮੀਆਂ ਸਾਡੇ ਸਾਡੇ ਵੱਲੋਂ ਵੀ ਰਹੀਆਂ ਹੋਣਗੀਆਂ, ਉਹਨਾਂ ਦੀ ਪੜਚੋਲ ਕਰਾਂਗੇ, ਉਹਨਾਂ ਤੇ ਗੌਰ ਕਰਾਂਗੇ ਤਾਂ ਕਿ ਅਗਲੀ ਵਾਰ ਨੂੰ ਆਪਾਂ ਹੋਰ ਵਧੀਆ ਕੰਮ ਕਰ ਸਕੀਏ। ਉਹ ਸਿਆਣੇ ਕਹਿੰਦੇ ਆ ਕਿ ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਸੋ ਗਲਤੀਆਂ ਕੰਮ ਦੌਰਾਨ ਹੋ ਜਾਂਦੀਆਂ ਨੇ, ਵੱਡੇ ਵੱਡਿਆਂ ਤੋਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਲਾਈਵ ਗੱਲ ਕਰ ਰਿਹਾ ਕਿ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ। ਤੇ ਕੋਸ਼ਿਸ਼ ਇਹੀ ਰਹੂਗੀ ਸਾਡੀ ਕਿ ਅਗਲੀ ਵਾਰ ਨੂੰ ਬਹੁਤ ਵੱਡੇ ਲੈਵਲ ਤੇ ਕੰਮ ਕਰੀਏ। ਬਤੌਰ ਕੰਪੇਨ ਕਮੇਟੀ ਚੇਅਰਮੈਨ ਮੇਰਾ ਫਰਜ਼ ਬਣਦਾ ਸੀ ਕਿ ਮੈਂ ਰੈਲੀਆਂ ਕਰਾਂ, ਮੈਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਾਂ, ਤੇ ਮੈਂ ਕੀਤਾ ਵੀ ਹੈ। ਮਤਲਬ ਸਵੇਰੇ ਛੇ ਵਜੇ ਵੀ ਰੈਲੀ ਕਰ ਲੈਂਦੇ ਸੀ, ਰਾਤ ਦੇ ਦਸ ਵਜੇ ਤੱਕ ਰੈਲੀਆਂ ਚੱਲਦੀਆਂ ਸੀ। ਮੈਂ ਮੈਨੂੰ ਇਹ ਲੱਗਦਾ ਸੀ ਕਿ ਮੇਰੀ ਘੋਲ ਕਰਕੇ, ਮੇਰੀ ਸੁਸਤੀ ਕਰਕੇ ਨਾ ਕਿਤੇ ਕੋਈ ਕਮੀ ਰਹਿ ਜੇ। ਸੋ ਆਪਣੇ ਵੱਲੋਂ ਬੈਸਟ ਐਫਰਟ ਕੀਤੀ ਹੈ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਮਾਲਕ ਲੋਕਤੰਤਰ ਦੇ ਵਿੱਚ ਲੋਕ ਹੁੰਦੇ ਨੇ। ਸੋ ਉਹਨਾਂ ਨੇ ਜੋ ਵੀ ਡਿਊਟੀ ਲਾਈ ਹੈ ਲੋਕਾਂ ਦੇ, ਤਾਂ ਧੰਨਵਾਦ ਹੈ। ਛੱਤੀ ਲੱਖ ਲੋਕਾਂ ਨੇ ਵੋਟਾਂ ਪਾਈਆਂ ਨੇ, ਛੱਤੀ ਲੱਖ ਲੋਕਾਂ ਦਾ ਧੰਨਵਾਦ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ, ਕੋਈ ਨਿੱਜੀ ਪਰਸਨਲ ਕਿ ਕੋਈ ਕਿਸੇ ਲਾਲਚ ਤੋਂ ਉਹਨਾਂ ਨੇ ਵੋਟਾਂ ਪਾਈਆਂ ਨੇ, ਔਰ ਇਹ ਬਹੁਤ ਵੱਡੀ ਗੱਲ ਹੈ। ਸੋ ਅਕਾਲੀ ਦਲ ਤੋਂ ਖਹਿੜਾ ਛੁੱਟਿਆ, ਇਹ ਉਦੋਂ ਵੀ ਵੱਡੀ ਗੱਲ ਹੈ। ਤੇ ਉਮੀਦ ਹੈ ਕਿ ਅਗਲੀ ਵਾਰ ਜਿਹੜਾ ਉਹ ਦੂਜਿਆਂ ਤੋਂ ਵੀ ਖਹਿੜਾ ਛੁੱਟ ਜਾਊਗਾ। ਠੀਕ ਹੈ ਨਾ? ਉਮੀਦ ਤੇ ਦੁਨੀਆ ਕਾਇਮ ਹੈ। ਇਨਕਲਾਬ ਜ਼ਿੰਦਾਬਾਦ।